ਮੇਰਾ ਪਿੰਡ ਬਾਰਡਰ ਤੋਂ 2 ਕਿਲੋਮੀਟਰ ਦੂਰ ਹੈ, ਖਾਲੜੇ ਕੋਲ।
ਅੱਛਾ, ਠੀਕ ਹੈ।
ਤੇ ਉੱਥੇ ਨਾ ਜੀ ਇਹਨਾਂ ਨੇ ਖੇਤਾਂ ਦੇ ਵਿੱਚ ਨਾ ਟੈਂਕ ਲਾਏ ਹੋਏ ਨੇ ਰੁੱਖਾਂ ਥੱਲੇ ਜਾਲ ਪਾ ਪਾ ਕੇ।
ਅੱਛਾ, ਠੀਕ ਹੈ, ਕੈਮੋਫਲਾਈ ਕੀਤੇ ਹੋਏ ਨੇ, ਹਾਂ।
ਤੇ ਰਾਤ, ਹਾਂਜੀ, ਰਾਤ ਨੂੰ ਇਹਨਾਂ ਨੇ ਸਰ ਵੀ ਇੱਧਰ ਨੂੰ ਮੂੰਹ ਕਰਕੇ ਨਾ 17 ਫਾਇਰ ਕੀਤੇ ਆ ਟੈਂਕਾਂ ਦੇ ਵਿੱਚੋਂ, ਪੱਟੀ ਵੱਲ ਨੂੰ ਮੂੰਹ ਕਰਕੇ।
ਇੱਧਰ ਨੂੰ, ਪੰਜਾਬ ਵੱਲ ਨੂੰ ਮੂੰਹ ਕਰਕੇ?
ਹਾਂਜੀ ਹਾਂਜੀ।
ਓਹੋ, ਦੇਖੋ ਕਿੰਨੇ ਔਤਰੇ ਨੇ, ਹੈਨਾ?
ਹਾਂ, ਇਹੀ ਅਪਡੇਟ ਦੇਣੀ ਸੀ ਤੁਹਾਨੂੰ ਵੀ ਇਹ ਆਪ ਹੀ ਕਰਵਾ ਰਹੇ ਆ ਸਾਰਾ ਕੁਛ।
ਹੂੰ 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 ਹੂੰ। ਸੋ ਜਿਹੜੇ ਪੰਜਾਬ ਤੋਂ ਸਾਨੂੰ ਦੇਖ ਰਹੇ ਨੇ ਨਾ ਸਿੱਖ, ਜਾਂ ਜਿਹੜੇ ਜਿੰਨੇ ਇੱਧਰ ਵੀ ਸਾਡੇ ਮਾਈ ਭਾਈ ਸੁਣ ਰਹੇ ਨੇ, ਉਹ ਪੰਜਾਬ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਲੋਕਾਂ ਨੂੰ ਸੁਨੇਹਾ ਭੇਜਣ ਕਿ ਇੰਡੀਅਨ ਆਰਮੀ ਸਿੱਖਾਂ ਨੂੰ ਇਸ ਜੰਗ ਦੇ ਵਿੱਚ ਸ਼ਾਮਲ ਕਰਨ ਦੇ ਲਈ, ਕਰਾਉਣ ਦੇ ਲਈ ਇਹ ਸਾਰੀਆਂ ਘਟੀਆ ਕਰਤੂਤਾਂ, ਨੀਚ ਹਰਕਤਾਂ ਕਰਨ ਤੇ ਉਤਰ ਆਈ ਹੈ।
ਤੇ ਚਲੋ ਮੈਂ ਤੁਹਾਨੂੰ
ਇਹ ਸ਼ੁਰੂ ਤੋਂ ਹੀ ਇਦਾਂ ਕਰਦੇ ਨੇ। ਸੋ ਆ ਵੀਰ ਜੀ ਹੁਣੀ ਖਾਲਿਸਤਾਨ ਤੋਂ ਗੱਲ ਕਰ ਰਹੇ ਨੇ, ਬਾਰਡਰ ਤੇ ਇਹਨਾਂ ਦਾ ਪਿੰਡ ਹੈ ਤੇ ਦੱਸ ਰਹੇ ਨੇ ਕਿ ਉੱਥੇ ਟੈਂਕ ਲਾ ਕੇ ਦਰਖਤਾਂ ਦੇ ਥੱਲੇ ਖੜੇ ਕੀਤੇ ਨੇ, ਕੈਮੋਫਲਾਈ ਕਰਕੇ, ਜਾਲ ਪਾ ਕੇ ਉੱਤੇ, ਤੇ ਉਹ ਇੱਧਰ ਨੂੰ, ਚੜ੍ਹਦੇ ਵੱਲ ਨੂੰ ਜਿਹੜਾ ਹੈ ਉਹ ਆਪਣੇ ਬੰਬਾਰੀ ਕਰ ਰਹੇ ਨੇ, ਗੋਲਾਬਾਰੀ ਕਰ ਰਹੇ ਨੇ।
ਹੂੰ।